ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਿਵੇਂ ਜੀ ਸਾਰੇ? ਤਾਂ ਲਓ ਜੀ, ਅੱਜ ਬਣਾਵਾਂਗੇ ਤੋਰੀਆਂ। ਤੇ ਇਹ ਤੋਰੀਆਂ ਫਰੈਸ਼ ਫਰੈਸ਼ ਕੋਈ ਦੇ ਕੇ ਗਿਆ ਹੈ, ਕਿਸੇ ਦੇ ਘਰੇ ਲੱਗੀਆਂ ਸੀ ਨਾਲ ਵਾਲਿਆਂ ਦੇ, ਤਾਂ ਉਹ ਦੇ ਕੇ ਗਏ ਨੇ ਹੁਣੇ ਹੁਣੇ। ਤੇ ਮੈਂ ਸੋਚਿਆ ਚਲੋ ਅੱਜ ਤੋਰੀਆਂ ਹੀ ਬਣਾ ਲਾਂਗੇ। ਤੇ ਚਲੋ ਜੀ, ਮੈਂ ਧੋ ਕੇ ਤਾਂ ਇਹਨਾਂ ਨੂੰ ਕੱਟ ਲੈਂਦੀ ਹਾਂ। ਗਾਇਸ, ਇੱਧਰ ਮੈਂ ਤੋਰੀਆਂ ਕੱਟ ਲਈਆਂ, ਤਾਂ ਚਲੋ ਜੀ, ਹੁਣ ਇਹਨੂੰ ਲਗਾਵਾਂਗੇ ਤੜਕਾ। ਗਾਇਸ, ਲਓ ਜੀ, ਇੱਧਰ ਰਿਫਾਈਨ ਆਇਲ ਗਰਮ ਹੋ ਚੁੱਕਿਆ ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਜੀਰਾ ਪਾਵਾਂਗੇ ਤੇ ਨਾਲ ਹੀ ਪਾ ਦਾਂਗੇ ਪਿਆਜ਼। ਤੇ ਲਓ ਜੀ, ਹੁਣ ਮੈਂ ਇਹਦੇ ਵਿੱਚ ਇੱਕ ਪਾਵਾਂਗੀ ਟਮਾਟਰ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਮਸਾਲੇ। ਮਸਾਲਿਆਂ ਦੇ ਵਿੱਚ ਸਭ ਤੋਂ ਪਹਿਲਾਂ ਹਲਦੀ ਪਾ ਦਾਂਗੇ, ਨਾਲ ਹੀ ਪਾ ਦਾਂਗੇ ਨਮਕ ਸਵਾਦ ਅਨੁਸਾਰ ਤੇ ਦੇਗੀ ਮਿਰਚ ਪਾਊਡਰ, ਇਹ ਤਾਂ ਮੈਂ ਜ਼ਰੂਰੀ ਪਾਉਂਦੀ ਹਾਂ ਨਾ। ਥੋੜ੍ਹੀ ਜਿਹੀ ਪਾਵਾਂਗੇ ਹਰੀ ਮਿਰਚ, ਥੋੜ੍ਹੀ ਜਿਹੀ ਹਰੀ ਮਿਰਚ ਪਾਵਾਂਗੇ। ਤੇ ਲਓ ਦੇਖੋ, ਇਸ ਤਰ੍ਹਾਂ ਨਾ ਹਰੀਆਂ ਮਿਰਚਾਂ ਪੀਸ ਕੇ ਰੱਖ ਲਓ ਤੁਸੀਂ, ਤੇ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਨਮਕ ਪਾ ਕੇ ਰੱਖੋ ਤੇ ਕਦੀ ਵੀ ਖਰਾਬ ਨਹੀਂ ਹੁੰਦੀ ਹੈਗੀ। ਤੇ ਥੋੜ੍ਹਾ ਜਿਹਾ ਪਾਵਾਂਗੀ ਮੈਂ ਅਦਰਕ ਲਸਣ ਦਾ ਪੇਸਟ। ਤੇ ਦੇਖੋ, ਅਦਰਕ ਲਸਣ ਦਾ ਪੇਸਟ ਵੀ ਤੁਸੀਂ ਬਣਾ ਕੇ ਰੱਖ ਲਓ ਛਿੱਲ ਕੇ, ਕਿਉਂਕਿ ਫਿਰ ਜਦੋਂ ਵੀ ਆਪਾਂ ਕੋਈ ਸਬਜ਼ੀ ਬਣਾਉਣੀ ਹੁੰਦੀ, ਜਲਦੀ ਜਲਦੀ ਬਣ ਜਾਂਦੀ ਹੈ। ਤੇ ਹੁਣ ਮੈਂ ਪਾ ਦਾਂਗੀ ਜੀ ਵਿੱਚ ਤੋਰੀਆਂ। ਅੱਜ ਨਾ ਮੈਂ ਥੋੜ੍ਹਾ ਦੁੱਧ ਵਾਲੀ ਵੀ ਬਣਾ ਕੇ ਦੇਖਾਂਗੀ, ਕਿਉਂਕਿ ਕਈ ਲੋਕ ਬਣਾਉਂਦੇ ਨੇ ਦੁੱਧ ਵਾਲੀਆਂ। ਦੇਖਣ ਨੂੰ ਇਸ ਤਰ੍ਹਾਂ ਲੱਗਦੀਆਂ, ਲੇਕਿਨ ਇਹ ਜਦੋਂ ਨਾ ਥੋੜ੍ਹੀ ਦੇਰ ਬਾਅਦ ਇਹ ਬਹੁਤ ਘੱਟ ਰਹਿ ਜਾਂਦੀਆਂ ਜਦੋਂ ਪੱਕ ਜਾਂਦੀਆਂ। ਤੇ ਇੱਕ ਗੱਲ, ਇਹਨਾਂ ਨੂੰ ਨਾ ਤੁਸੀਂ ਮਤਲਬ ਛਿੱਲ ਕੇ ਧੋ ਲਓ, ਤੇ ਧੋ ਮਤਲਬ ਕੱਟ ਕੇ ਨਹੀਂ ਧੋਣੀਆਂ, ਕਿਉਂਕਿ ਇਹਦੇ ਵਿੱਚੋਂ ਪਾਣੀ ਬਹੁਤ ਨਿਕਲਦਾ, ਫਿਰ ਹੋਰ ਵੀ ਜ਼ਿਆਦਾ ਪਾਣੀ ਨਿਕਲੇਗਾ। ਇਸ ਕਰਕੇ ਪਹਿਲਾਂ ਇਹਨਾਂ ਨੂੰ ਛਿੱਲੋ, ਫਿਰ ਇਹਨਾਂ ਨੂੰ ਧੋਵੋ। ਚਲੋ ਜੀ, ਹੁਣ ਇਹਨੂੰ ਸਿਮ 'ਤੇ ਕਰਕੇ ਰੱਖਾਂਗੇ ਢੱਕ ਕੇ। ਇਸ ਨੂੰ ਢੱਕ ਕੇ ਤਾਂ ਪਕਾ ਲਾਂਗੇ ਤੇ ਥੋੜ੍ਹੀ ਕੁ ਦੇਰ ਇਹਨੂੰ ਸਿਮ 'ਤੇ ਕਰਨਾ। ਜਦੋਂ ਇਹਦੇ ਚੋਂ ਪਾਣੀ ਨਿਕਲ ਜਾਏਗਾ ਤਾਂ ਫਿਰ ਆਪਾਂ ਗੈਸ ਥੋੜ੍ਹਾ ਤੇਜ਼ ਕਰ ਦਾਂਗੇ। ਤਾਂ ਲਓ ਜੀ, ਤੁਸੀਂ ਬਣੇ ਰਹੋ ਮੇਰੇ ਨਾਲ, ਮਿਲਦੇ ਆ ਤੁਹਾਨੂੰ ਦੋ ਮਿੰਟ ਬਾਅਦ। ਜਦ ਤੱਕ ਸਾਡੀਆਂ ਤੋਰੀਆਂ ਹੋ ਰਹੀਆਂ ਤੇ ਆਪਾਂ ਰੱਖ ਕੇ ਆਉਂਦੇ ਥੋੜ੍ਹੇ ਜਿਹੇ ਚਾਵਲ ਬਾਹਰ, ਕਿਉਂਕਿ ਚਿੜੀਆਂ ਬੋਲੀ ਜਾ ਰਹੀਆਂ ਹੈ ਤੇ ਉਹਨਾਂ ਨੇ ਹੁਣ ਖਾਣੇ ਆ। ਤੇ ਇਹਨਾਂ ਨੂੰ ਇੱਧਰ ਰੱਖ ਦਾਂਗੀ ਮੈਂ, ਤੇ ਦੇਖਣਾ ਖਾ ਚੁੱਕੀਆਂ ਇਹ। ਤੋ ਗਾਇਸ, ਦੋ ਮਿੰਟ ਹੋ ਗਏ ਤੇ ਚੈੱਕ ਕਰ ਲੈਂਦੇ ਆ। ਤੇ ਦੇਖੋ, ਤੋਰੀਆਂ ਦੇ ਵਿੱਚੋਂ ਹੀ ਪਾਣੀ ਨਿਕਲ ਗਿਆ, ਦੇਖ ਲਓ।
ਦੇਖ ਸਕਦੇ ਹੋ। ਤੇ ਹੁਣ ਤੁਸੀਂ ਗੈਸ ਨੂੰ ਮੀਡੀਅਮ ਕਰ ਲਓ। ਮੈਂ ਸਲੋ ਫਲੇਮ ਕੀਤਾ ਹੋਇਆ ਸੀ ਪਹਿਲਾਂ, ਤੇ ਹੁਣ ਕਰਾਂਗੇ ਮੀਡੀਅਮ, ਤੇ ਫਿਰ ਇਸ ਨੂੰ ਪਕਾਵਾਂਗੇ, ਦਸ ਮਿੰਟ ਪਕਾਵਾਂਗੇ। ਤੇ ਤੋਰੀਆਂ ਜਲਦੀ ਬਣ ਜਾਂਦੀਆਂ ਇਹ। ਤੇ ਅੱਜ ਮੈਂ ਨਾ ਹਾਫ ਦੁੱਧ ਵਾਲੀਆਂ ਬਣਾਵਾਂਗੇ, ਕੱਢ ਕੇ ਨਾ ਵਿੱਚ ਦੁੱਧ ਪਾ ਕੇ ਦੇਖਾਂਗੇ, ਕਿਉਂਕਿ ਕਈ ਲੋਕਾਂ ਦੀਆਂ ਮੈਂਨੇ ਵੀਡੀਓ ਦੇਖੀਆਂ, ਉਹਨੂੰ ਦੁੱਧ ਪਾ ਕੇ ਬਣਾਉਂਦੇ ਆ, ਤਾਂ ਮੈਂ ਵੀ ਦੇਖਾਂਗੀ। ਥੋੜ੍ਹੀਆਂ ਬਣਾਵਾਂਗੇ, ਵਿੱਚੋਂ ਕੱਢ ਲਾਂਗੀ, ਕਿਉਂਕਿ ਪਤਾ ਨਹੀਂ ਟੇਸਟ ਕਿਵੇਂ ਦਾ ਹੋਏਗਾ। ਤਾਂ ਚਲੋ ਜੀ, ਬਣੇ ਰਹੋ ਤੁਸੀਂ ਮੇਰੇ ਨਾਲ ਤੇ ਮਿਲਦੇ ਹਾਂ ਜੀ ਤੁਹਾਨੂੰ ਦਸ ਮਿੰਟ ਬਾਅਦ। ਦਸ ਮਿੰਟ ਹੋ ਗਏ ਤੇ ਫਿਰ ਤੋਂ ਚੈੱਕ ਕਰ ਲੈਂਦੇ ਹਾਂ। ਤੇ ਦੇਖੋ ਜੀ, ਸਾਡੀਆਂ ਤੋਰੀਆਂ ਬਣ ਕੇ ਰੈਡੀ ਨੇ। ਤੇ ਲਓ ਜੀ, ਥੋੜ੍ਹੀਆਂ ਨਾ ਇਸੇ ਤਰ੍ਹਾਂ ਰਸ ਮਿਸੀਆਂ ਜਿਹੀਆਂ ਵਧੀਆ ਲੱਗਦੀਆਂ। ਤੇ ਹੁਣ ਮੈਂ ਇਹਦੇ ਚੋਂ ਕੱਢ ਕੇ ਨਾ ਥੋੜ੍ਹੀਆਂ ਜਿਹੀਆਂ ਦੁੱਧ ਪਾ ਕੇ ਦੇਖਾਂਗੀ ਕਿਵੇਂ ਦੀਆਂ ਬਣਦੀਆਂ, ਕਿਉਂਕਿ ਮੈਂ ਕਦੀ ਨਹੀਂ ਬਣਾਈਆਂ ਇਸ ਤਰ੍ਹਾਂ। ਇਹਦੇ ਚੋਂ ਕੱਢ ਲੈਂਦੇ ਹਾਂ, ਪਤਾ ਨਹੀਂ ਫਿਰ ਟੇਸਟ ਕਿਵੇਂ ਦਾ ਹੋਏਗਾ, ਤੇ ਇਸ ਕਰਕੇ ਥੋੜ੍ਹੀਆਂ ਹੀ ਬਣਾਵਾਂਗੇ, ਦੁੱਧ ਪਾ ਕੇ ਦੇਖਦੇ ਹਾਂ। ਸੋ ਬਸ ਲਓ ਜੀ, ਥੋੜ੍ਹਾ ਕੱਢ ਲੈਂਦੇ ਹਾਂ ਤੇ ਫਿਰ ਇਹਦੇ 'ਚ ਪਾਵਾਂਗੇ ਦੁੱਧ, ਤੇ ਦੇਖਾਂਗੇ ਅੱਜ ਇਹ ਵੀ ਐਕਸਪੈਰੀਮੈਂਟ ਕਰਕੇ ਕਿ ਕਿਵੇਂ ਦੀਆਂ ਬਣਦੀਆਂ, ਕਿਉਂਕਿ ਮੈਂ ਕਈ ਲੋਕਾਂ ਨੂੰ ਦੇਖਿਆ ਉਹ ਦੁੱਧ ਪਾ ਕੇ ਨਾ ਬਣਾਉਂਦੇ ਨੇ। ਤੇ ਬਿਲਕੁਲ ਥੋੜ੍ਹੀਆਂ ਹੀ ਬਣਾਵਾਂਗੀ ਮੈਂ ਇਸ ਤਰ੍ਹਾਂ। ਲਓ ਜੀ, ਹੁਣ ਇਹਦੇ 'ਚ ਥੋੜ੍ਹਾ ਜਿਹਾ ਪਾ ਦਾਂਗੇ ਦੁੱਧ। ਤੇ ਲਓ ਜੀ, ਹੁਣ ਇਸ ਨੂੰ ਇੱਕ ਦੋ ਉਬਾਲ ਆਉਣ ਦਿੰਦੇ ਹਾਂ ਦੁੱਧ ਨੂੰ ਵੀ, ਕਿਉਂਕਿ ਜਿਨ੍ਹਾਂ ਦੀਆਂ ਮੈਂ ਵੀਡੀਓ ਦੇਖੀਆਂ ਉਹਨਾਂ ਨੇ ਇਸੇ ਤਰ੍ਹਾਂ ਬਣਾਈਆਂ ਆ ਕਈ ਵਾਰ ਤੋਰੀਆਂ, ਤਾਂ ਮੈਂ ਸੋਚਿਆ ਕਿ ਚਲੋ ਮੈਂ ਵੀ ਇਸੇ ਤਰ੍ਹਾਂ ਬਣਾ ਕੇ ਦੇਖ ਲੈਂਦੀ ਹਾਂ ਅੱਜ ਥੋੜ੍ਹੀਆਂ ਜਿਹੀਆਂ। ਤੇ ਲਓ ਜੀ, ਜ਼ਿਆਦਾ ਨਹੀਂ ਕਿਉਂਕਿ ਫਟ ਜਾਏਗਾ ਦੁੱਧ ਹੈ ਨਾ, ਇਸ ਕਰਕੇ ਹਿਲਾਉਂਦੇ ਰਹੋ ਇਹਨੂੰ। ਵੈਸੇ ਤਾਂ ਵਧੀਆ ਕਰੀਮੀ ਜਿਹੀਆਂ ਵਧੀਆ ਲੱਗ ਰਹੀਆਂ ਦੇਖਣ ਨੂੰ ਤਾਂ। ਲਓ ਜੀ, ਦੋ ਮਿੰਟ 'ਚ ਹੀ ਬਣ ਗਈਆਂ ਤੇ ਹੁਣ ਗੈਸ ਨੂੰ ਬੰਦ ਕਰ ਲਾਂਗੇ। ਤੇ ਚਲੋ ਜੀ, ਤੁਹਾਨੂੰ ਟੇਸਟ ਕਰਕੇ ਦੱਸਾਂਗੇ ਕਿਵੇਂ ਦੀਆਂ ਬਣੀਆਂ। ਤੇ ਲਓ ਜੀ, ਇੱਧਰ ਸਾਡੀਆਂ ਇਹ ਸਿੰਪਲ ਤੇ ਉਹ ਦੁੱਧ ਵਾਲੀਆਂ ਤੋਰੀਆਂ ਬਣ ਕੇ ਰੈਡੀ ਨੇ ਸਾਡੀਆਂ। ਤੇ ਗੈਸ ਨੂੰ ਬੰਦ ਕਰ ਦਿੰਦੇ ਹਾਂ।
ਸੋ ਗਾਇਜ਼, ਲਓ ਜੀ, ਇੱਧਰ ਸਾਡੀਆਂ ਸਿੰਪਲ ਤੋਰੀਆਂ ਤੇ ਇੱਧਰ ਹੈਗੀਆਂ ਨੇ ਦੁੱਧ ਵਾਲੀਆਂ, ਦੋਨੋਂ ਹੀ ਮੈਂ ਬਣਾ ਲਈਆਂ। ਤਾਂ ਟੇਸਟ ਕਰਕੇ ਦੇਖਿਆ, ਦੁੱਧ ਵਾਲੀਆਂ ਬਹੁਤ ਹੀ ਟੇਸਟੀ ਬਣੀਆਂ ਤੇ ਇਹਨਾਂ ਨੂੰ ਵੀ ਮੈਂ ਟੇਸਟ ਕਰਾਇਆ, ਕਹਿੰਦੇ ਵਧੀਆ ਆ। ਤੇ ਮੈਂ ਅੱਗੇ ਤੋਂ ਇਸ ਤਰ੍ਹਾਂ ਵੀ ਬਣਾਇਆ ਕਰਾਂਗੀ। ਤੇ ਲਓ ਜੀ, ਅੱਜ ਦੀ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਜੀ। ਤੇ ਬਾਹਰ ਦੇਖਦੇ ਹਾਂ ਕਿ ਚਿੜੀਆਂ ਨੇ ਚਾਵਲ ਖਾ ਲਏ ਜਾਂ ਨਹੀਂ, ਤੇ ਬਣੇ ਰਹੋ ਤੁਸੀਂ ਮੇਰੇ ਨਾਲ, ਤੁਹਾਨੂੰ ਬਾਹਰ ਲੈ ਕੇ ਚੱਲਦੀ ਹਾਂ। ਗਾਇਜ਼, ਲਓ ਜੀ, ਮੈਂ ਆਈ ਸੀ ਬਾਹਰ ਤੇ ਬਾਹਰ ਕੰਮ ਵਾਲੀ ਨੇ ਸਾਫ ਸਫਾਈ ਕਰਕੇ ਉਹ ਸੁੱਟ ਦਿੱਤਾ, ਕਹਿੰਦੀ ਖਾ ਲਿਆ ਸੀਗਾ, ਪੂਰਾ ਖਾਲੀ ਹੋ ਚੁੱਕਿਆ ਸੀ ਉਹ। ਤੇ ਲਓ ਜੀ, ਤੁਸੀਂ ਕਰੋ ਗੁਰੂ ਘਰ ਦੇ ਦਰਸ਼ਨ। ਤੇ ਬਹੁਤ ਹਵਾ ਚੱਲ ਰਹੀ ਹੈ ਬਾਹਰ ਤੇ ਮੌਸਮ ਗਰਮੀ ਤਾਂ ਬਹੁਤ ਕਾਫੀ ਗਰਮੀ ਆ, ਮਤਲਬ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਜੂਨ ਮਹੀਨਾ ਹੋਵੇ। ਤੇ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਕਿਵੇਂ ਦੀ ਲੱਗੀ ਪਲੀਜ਼ ਜ਼ਰੂਰ ਦੱਸਣਾ, ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਔਰ ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Bye bye.